ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mera Maan Mera Pind ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਅ, ਨਗਰ ਰੁੜਕਾ ਕਲਾਂ ਦੀ ਗੱਲ ਕਰ ਰਹੇ ਹੈਗੇ ਹਾਂ, ਕਿਉਂਕਿ ਅੱਜ ਆਪਾਂ ਨੂੰ ਪਤਾ ਹੈ ਕਿ ਜਿਹੜਾ ਦਸਵੀਂ ਔਰ ਪਲੱਸ ਦੋ C B S E board ਜਿਹੜੇ ਹੈਗੇ ਆ ਤੇ ਉਹਨਾਂ ਦੇ ਰਿਜ਼ਲਟ ਆਏ ਆ, ਤੇ ਬੜੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਸਾਡੇ ਅ, ਰਜੇਸ਼ਵਰ ਮੈਨੀ, ਜੋ ਕਿ ਰੁੜਕਾ ਕਲਾਂ ਦੇ ਪੱਤੀ ਰਾਵਲਕੀ ਦੇ ਵਸਨੀਕ ਹੈਗੇ ਆ, ਉਹਨਾਂ ਦੀ ਬੱਚੀ ਪ੍ਰਤਿਸ਼ਠਾ, ਜੋ ਕਿ ਉਹਨਾਂ ਨੇ ਅਠਾਨਵੇਂ ਪਰਸੈਂਟ ਜਿਹੜੇ ਮਾਰਕਸ ਲੈ ਕੇ ਜਿੱਥੇ ਆਪਣਾ ਨਾਮ ਰੋਸ਼ਨ ਕੀਤਾ, ਉੱਥੇ ਸਾਡੇ ਨਗਰ ਰੁੜਕਾ ਕਲਾਂ ਦਾ ਨਾਂ ਜਿਹੜਾ ਆ ਉਹ ਵੀ ਜਿਹੜਾ ਆ ਉਹ ਉਹਨੂੰ ਨਾਮ ਨਾਲ ਜਿਹੜੇ ਲਾਏ ਹੈਗੇ ਆ। ਕਿਉਂਕਿ ਨਗਰ ਰੁੜਕਾ ਕਲਾਂ ਦੀ ਗੱਲ ਕਰਦੇ ਆ ਤਾਂ ਜ਼ਿੰਦਗੀ ਦੇ ਹਰ ਖੇਤਰ ਵਿੱਚ ਜਿਹੜਾ ਆ, ਚਾਹੇ ਆਪਾਂ ਉਹਨੂੰ ਕਰ ਲਈਏ ਵਿੱਦਿਆ ਦਾ ਖੇਤਰ ਹੈ ਜਾਂ ਖੇਡਾਂ ਦਾ ਖੇਤਰ ਜਾਂ ਪੜ੍ਹਾਈ ਦਾ ਆ, ਰੋਜ਼ਗਾਰ ਦੇ ਮੌਕੇ ਆ, ਹਰ ਜ- ਚਾਹੇ ਸਿਆਸਤ ਦੇ ਆਪਾਂ ਕਹਿ ਸਕਦੇ ਹਾਂ, ਯਾਨੀ ਕਿ ਜ਼ਿੰਦਗੀ ਦਾ ਹਰ ਪੱਖ ਕਿ ਸਾਡੇ ਰੁੜਕਾ ਕਲਾਂ ਨੂੰ ਇਹ ਮਾਣ ਹਾਸਲ ਆ। ਇਹਨੇ ਹਰ ਜਿਹੜਾ ਆ ਹਿੱਸਾ ਆ ਅ, ਦੇਸ਼ਾਂ ਵਿਦੇਸ਼ਾਂ ਦੇ ਜਾ ਕੇ ਜਿਹੜੀਆਂ ਬੁਲੰਦੀਆਂ ਹਾਸਲ ਕੀਤੀਆਂ ਆ। ਤੇ ਸਾਡੇ ਜਿਹੜੇ ਨਗਰ ਦੇ ਵਸਿੰਦੇ ਆ, ਉਹਨਾਂ ਨੇ ਜਿੱਥੇ ਅ, ਆਪ ਉਹਨਾਂ ਨੇ ਆਪਣੇ ਨਾਂ ਕਮਾਇਆ ਹੈਗਾ, ਉੱਥੋਂ ਜਿਹੜੇ ਰੁੜਕਾ ਕਲਾਂ ਦੇ ਨਿਵਾਸੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਆ, ਉਹਨਾਂ ਨੂੰ ਵੀ ਇਹ ਮੌਕਾ ਪਾ ਜਿਹੜਾ ਉਹ ਲਗਾਤਾਰ ਮਿਲਦਾ ਰਹਿੰਦਾ ਆ ਕਿ ਅਸੀਂ ਉਹਨਾਂ 'ਤੇ ਮਾਣ ਕਰ ਸਕੀਏ। ਸੋ ਇਸ ਪਰਿਵਾਰ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਵੀ ਆਪਣੇ ਚੈਨਲ ਵੱਲੋਂ ਸ਼ਰੀਕ ਹੋਏ ਹਾਂ, ਤੇ ਪਹਿਲਾਂ ਤਾਂ ਆਪਾਂ ਇਸ ਪਰਿਵਾਰ ਨੂੰ ਵਧਾਈਆਂ ਦਿੰਦੇ ਹਾਂ ਤੇ ਰਜੇਸ਼ਵਰ ਮੈਨੀ ਹੋਣਾ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੀ ਜਿਹੜੀ ਬੱਚੀ ਆ, ਅ, ਉਹਨਾਂ ਨੇ ਜਿਹੜਾ ਬਹੁਤ ਵੱਡਾ ਜਿਹੜਾ ਮਾਣ ਹਾਸਲ ਕੀਤਾ ਹੈ। ਮੈਨੀ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਾਨੂੰ ਵਧਾਈਆਂ ਜੀ।
Thank you, thank you.
ਆ ਟੋਟਲ ਕਿੰਨੇ ਪਰਸੈਂਟ ਨੰਬਰ ਹੈਗੇ ਆ? ਕਿਉਂਕਿ ਮੈਂ ਤਾਂ ਐਗਜ਼ੈਕਟ ਤਾਂ ਨਹੀਂ,
ਅਠਾਨਵੇਂ ਪੁਆਇੰਟ ਚਾਰ ਪਰਸੈਂਟ।
ਅਠਾਨਵੇਂ ਪੁਆਇੰਟ ਚਾਰ ਪਰਸੈਂਟ। ਤੇ ਰਿਐਕਸ਼ਨ ਕੀ ਪਹਿਲਾਂ ਤੁਹਾਡੇ ਇਸ ਤੇ?
ਬਹੁਤ ਵਧੀਆ, ਖੁਸ਼ੀ ਬਹੁਤ ਹੋਈ।
ਖੁਸ਼ੀ ਆ।
ਯਾ।
ਆ ਤੁਹਾਡਾ ਪ੍ਰੋਫੈਸ਼ਨ ਵੀ ਇਹ ਆਪਾਂ ਪਤਾ ਵੀ ਅਧਿਆਪਕ ਦਾ ਜਿਹੜਾ ਪੇਸ਼ਾ ਹੈਗਾ, ਤੇ ਤੁਸੀਂ ਅ, ਬੜੇ ਲੰਬੇ ਸਮੇਂ ਤੋਂ ਇਸ ਅਧਿਆਪਕ ਪੇਸ਼ੇ ਨਾਲ ਵੀ ਜੁੜੇ ਹੋਏ ਹੈਗੇ ਆ। ਆਪਣੇ ਪਰਿਵਾਰ ਦੇ ਵਿੱਚ ਜਦੋਂ ਇਹੋ ਜਿਹੀ ਖੁਸ਼ੀ ਆਉਂਦੀ ਹੈ ਤੇ ਕਿਹੋ ਜਿਹੇ ਆਪਣੇ ਹਾਵ ਭਾਵ ਹੁੰਦੇ ਆ?
ਬਹੁਤ ਅੱਛਾ ਲੱਗਦਾ।
ਹਾਂਜੀ।
ਵੈਸੇ ਤਾਂ ਬਾਹਰ ਵੀ ਹੁੰਦੇ ਅੱਛਾ ਲੱਗਦਾ ਜਦੋਂ ਬੱਚਿਆਂ ਦੇ ਆਉਂਦੇ, ਇਹ ਵੀ ਚਲੋ ਉਹਨਾਂ ਬੱਚਿਆਂ ਵਰਗੇ ਬੱਚਾ ਆ, ਪਰ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ ਜਦੋਂ ਬੱਚਿਆਂ।
ਹਾਂਜੀ। ਜੀ। ਵਧੀਆ ਆ। ਕਿੰਨੀ ਕੁ ਮਿਹਨਤ ਹੈ, ਕਿਉਂਕਿ ਮੈਨੂੰ ਪਤਾ ਵੀ ਆਪਾਂ ਨੂੰ ਅ, ਤੁਹਾਡੀ ਸਰੀਰਕ ਮਜਬੂਰੀ ਵੀ ਹੈਗੀ ਆ, ਪਰ ਉਸੇ ਉਹਦੇ ਬਾਵਜੂਦ ਵੀ ਤੁਹਾਡੇ ਪਰਿਵਾਰਕ ਜ਼ਿੰਮੇਵਾਰੀ ਤੁਸੀਂ ਪੂਰਾ ਕਰਦੇ ਆ। ਆਪਣੇ ਪਰਿਵਾਰ ਦੇ ਵਿੱਚ ਇਹ ਬੱਚਿਆਂ ਨੂੰ ਧਿਆਨ ਦੇਣਾ, ਇਸ ਲੈਵਲ ਤੱਕ ਲੈ ਕੇ ਆਉਣਾ, ਇੱਕ ਬਹੁਤ ਵੱਡੀ ਮਿਹਨਤ ਦਾ ਆਪਾਂ ਕਹਿ ਸਕਦੇ ਹੈਗੇ।
ਨਹੀਂ ਜੀ, ਇਹ ਜਿਹੜਾ ਬੱਚੇ ਦੀ ਖੁਦ ਦੀ ਕੋਸ਼ਿਸ਼ ਹੈ, ਉਹਨੇ ਆਪ ਹੀ ਲਗਾਤਾਰ ਲਗਾਤਾਰ ਅੰਤ ਤੱਕ ਮਿਹਨਤ ਕੀਤੀ ਹੈ ਬਿਨਾਂ ਕਿਸੇ ਟਿਊਸ਼ਨ, ਕੋਈ ਟਿਊਸ਼ਨ ਨਹੀਂ ਲਈ।
ਜੀ। ਜੀ। ਸੋ ਬਹੁਤ ਵੱਡੀ ਗੱਲ ਹੈ ਕਿ ਬਿਨਾਂ ਟਿਊਸ਼ਨ ਤੋਂ, ਕਿਉਂਕਿ ਆਪਾਂ ਨੂੰ ਅੱਜ ਪਤਾ ਵੀ ਛੋਟੀ ਛੋਟੀਆਂ ਕਲਾਸਾਂ ਵਿੱਚ ਜਿਹੜਾ ਬੱਚੇ ਹੈਗੇ ਆ, ਉਹਨਾਂ ਨੂੰ ਟਿਊਸ਼ਨ 'ਤੇ ਜਿਹੜਾ ਲਗਾ ਦਿੱਤਾ ਜਾਂਦਾ ਹੈਗਾ। ਬੱਚੀ ਨਾਲ ਵੀ ਆਪਾਂ ਗੱਲ ਕਰਾਂਗੇ, ਪਹਿਲਾਂ ਮਾਤਾ ਜੀ ਨਾਲ ਗੱਲ ਕਰਦੇ ਹਾਂ, ਕਿਉਂਕਿ ਕੀ ਕਹਿੰਦੇ ਹੁੰਦੇ ਵੀ ਅ, ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ ਹੈ। ਮਾਤਾ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ। ਪਹਿਲਾਂ ਤਾਂ ਤੁਹਾਡੀ ਬੱਚੀ ਨੇ ਬਹੁਤ ਵਧੀਆ ਜਿਹੜੇ ਨੰਬਰ ਲਏ ਹੈਗੇ ਦਸਵੀਂ ਦੇ ਵਿੱਚੋਂ, ਕੀ ਕਹੋਗੇ?
ਤੁਹਾਨੂੰ ਵੀ ਬਹੁਤ ਬਹੁਤ ਵਧਾਈ। ਮੈਨੂੰ ਤਾਂ ਬਹੁਤ ਅੱਛਾ ਲੱਗਿਆ, ਮੇਰਾ ਨਾਮ ਉਹਨੇ ਰੋਸ਼ਨ ਕੀਤਾ।
ਹਾਂਜੀ।
ਜਿਹੜਾ ਕਿ ਮੈਨੂੰ ਇਹ ਅੱਜ ਸਭ ਕੋਈ ਕਹਿੰਦਾ ਮੇਰੀ ਪੋਤੀ ਨੇ ਨੰਬਰ ਲਏ ਹੈ।
ਹਾਂਜੀ।
ਇਹ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਮੇਰੇ ਲਈ, ਮੇਰੇ ਬੱਚਿਆਂ ਦੇ ਵਿੱਚ, ਇਸ ਸਮਾਜ ਦੇ ਵਿੱਚ ਮੇਰਾ ਇੱਕ ਨਾਮ ਹੋਇਆ, ਉਸ ਬੱਚੇ ਨੇ ਰੋਸ਼ਨ ਕੀਤਾ।
ਸੋ ਬਹੁਤ ਚੰਗੀ ਗੱਲ ਆ। ਤੇ ਹੁਣ ਆਪਾਂ ਬੱਚੀ ਨਾਲ, ਬੱਚੀ ਦੀ ਮਾਤਾ ਨਾਲ ਵੀ ਗੱਲ ਕਰਾਂਗੇ। ਪਹਿਲਾਂ ਮਾਤਾ ਨਾਲ ਗੱਲ ਕਰਦੇ ਹਾਂ। ਇੱਕ ਮਿੰਟ ਮੈਨੂੰ ਇੱਧਰ ਆ ਲੈਣ ਦਿਓ।
ਹਾਂਜੀ ਭੈਣ, ਸਤਿ ਸ਼੍ਰੀ ਅਕਾਲ ਜੀ। ਆ ਬਹੁਤ ਖੁਸ਼ੀ ਦੀ ਗੱਲ ਆ, ਕਿਉਂਕਿ ਬੱਚਾ ਜਦੋਂ ਕੋਈ ਵੀ ਪ੍ਰਾਪਤੀ ਕਰਦਾ ਆ ਤਾਂ ਮਾਪਿਆਂ ਦਾ ਸਿਰ ਉੱਚਾ ਹੋ ਜਾਂਦਾ। ਕੀ ਕਹੋਗੇ?
ਹਾਂਜੀ, ਬਹੁਤ ਖੁਸ਼ੀ ਹੋਈ ਜਦੋਂ ਮੈਂ ਰਿਜ਼ਲਟ ਦੇਖਿਆ ਇਹਦਾ, ਬਹੁਤ ਜ਼ਿਆਦਾ ਅੱਛਾ ਲੱਗਾ ਮੈਨੂੰ ਵੀ ਨਾਈਨਟੀ ਏਟ ਪੁਆਇੰਟ ਫੋਰ ਪਰਸੈਂਟ ਆਏ। ਮੈਨੂੰ ਬਹੁਤ ਖੁਸ਼ੀ ਹੋਈ, ਬਹੁਤ ਮਿਹਨਤ ਕਰਦੀ ਸੀ ਰਾਤਾਂ ਜਾਗ ਕੇ।
ਉਹ ਵੀ ਬਿਨਾਂ ਟਿਊਸ਼ਨ ਤੋਂ।
ਹਾਂਜੀ, ਬਿਲਕੁਲ ਬਿਨਾਂ ਟਿਊਸ਼ਨ ਤੋਂ, ਬਿਲਕੁਲ ਟਿਊਸ਼ਨ ਨਹੀਂ ਲੱਗੀ ਸੀ, ਖੁਦ ਪੜ੍ਹਦੀ ਸੀ, ਸੈਲਫ ਸਟੱਡੀ ਕਰਦੀ ਸੀ।
ਚਲੋ ਹੁਣ ਆਪਾਂ ਰੁਚੀ ਨਾਲ ਗੱਲ ਕਰਦੇ ਹਾਂ। ਹਾਂਜੀ ਬੱਚੀ, ਆ ਪਹਿਲਾ ਰਿਐਕਸ਼ਨ ਕੀ ਹੈ? ਕਿਉਂਕਿ ਅ, ਮਿਹਨਤ ਆਪਾਂ ਕਰਦੇ ਹੈਗੇ ਆ ਤੇ ਮਿਹਨਤ ਦਾ ਜਦੋਂ ਫਲ ਮਿਲਦਾ ਹੈ, ਆਪ ਨੂੰ ਤਾਂ ਖੁਸ਼ੀ ਮਿਲਦੀ ਆ, ਸਾਡੇ ਜਿਹੜਾ ਪਿੰਡ ਹੈਗਾ, ਨਗਰ ਆ, ਮਾਪੇ ਆ, ਸਾਰਿਆਂ ਨੂੰ, ਰਿਸ਼ਤੇਦਾਰਾਂ ਨੂੰ ਬੜੀ ਖੁਸ਼ੀ ਹੁੰਦੀ ਹੈ। ਕੀ ਕਹੋਗੇ?
ਪਹਿਲਾਂ ਤਾਂ ਮੈਨੂੰ ਵਿਸ਼ਵਾਸ ਹੀ ਨਹੀਂ ਹੋਇਆ ਸੀ ਮੇਰੇ ਪਰਸੈਂਟੇਜ ਆ ਗਈ, ਲਾਈਕ ਮਤਲਬ ਕਿ ਮੈਂ ਸੋਚਿਆ ਸੀ ਕਿ ਆ ਜਾਊਗੀ, ਬਟ ਸਟਿਲ ਮੈਨੂੰ ਇੱਦਾਂ ਲੱਗਦਾ ਸੀ ਕਿ ਸ਼ਾਇਦ ਇੱਦਾਂ ਦਾ ਮੈਂ ਬੋਰਡਸ ਕਰਕੇ ਕਿ ਉਹਨਾਂ ਦੀ ਚੈਕਿੰਗ ਵਗੈਰਾ ਕਰਕੇ ਮੇਰੇ ਘੱਟ ਆ ਜਾਣ, ਬਟ ਨਹੀਂ, ਬਹੁਤ ਅੱਛੇ ਨੰਬਰ ਆਏ। ਇਹਦੇ ਵਿੱਚ ਮੇਰੇ ਪੇਰੈਂਟਸ ਦਾ ਬਹੁਤ ਯੋਗਦਾਨ ਰਿਹਾ, ਜਿੱਦਾਂ ਕਿ ਮੈਂ ਮੇਰੇ ਮਤਲਬ ਪ੍ਰੀ ਬੋਰਡ ਵਿੱਚ ਮੈਥ 'ਚ ਇੰਨੇ ਅੱਛੇ ਨੰਬਰ ਨਹੀਂ ਆ ਰਹੇ ਸੀ, ਮੈਂ ਸਟੈਂਡਰਡ ਮੈਥ ਰੱਖਿਆ ਸੀ ਅਤੇ ਬਟ ਉਸ ਤੋਂ ਬਾਅਦ ਮੇਰੇ ਮੰਮਾ ਪਾਪਾ ਨੇ ਮੈਨੂੰ ਕਿਹਾ ਕਿ ਕੁਛ ਨਹੀਂ ਹੁੰਦਾ, ਤੇਰੇ ਆ ਜੂਗੇ ਵਧੀਆ, ਅਤੇ ਆ ਵੀ ਗਏ ਬਾਅਦ 'ਚ। ਮੈਨੂੰ ਮਤਲਬ ਮੈਂ ਉਹਨਾਂ ਦਾ ਥੈਂਕਫੁਲ ਆ ਕਿ ਉਹਨਾਂ ਨੇ ਮੈਨੂੰ ਮਤਲਬ ਬਹੁਤ ਮੋਟੀਵੇਟ ਕੀਤਾ ਉਸ ਮੂਮੈਂਟ 'ਤੇ, ਕਿਉਂਕਿ ਜੇ ਮੈਂ ਪਹਿਲਾਂ ਹੀ ਡੀਮੋਟੀਵੇਟ ਹੁੰਦੀ ਫਿਰ ਮੈਂ ਜਿੰਨੀ ਵੀ ਮਿਹਨਤ ਮਿਹਨਤ ਕਰ ਲੈਂਦੀ, ਮੇਰੇ ਸ਼ਾਇਦ ਨੰਬਰ ਨਹੀਂ ਆਉਂਦੇ, ਬਟ ਉਹਨਾਂ ਨੇ ਮੈਨੂੰ ਪੂਰੀ ਤਰ੍ਹਾਂ ਮੋਟੀਵੇਟ ਕੀਤਾ, ਮੇਰੇ ਟੀਚਰਸ ਨੇ ਵੀ ਮੋਟੀਵੇਟ ਕੀਤਾ, ਸਾਰਿਆਂ ਨੇ ਮੈਨੂੰ ਮੋਟੀਵੇਟ ਕੀਤਾ। ਅੱਛਾ ਲੱਗਾ ਮੈਨੂੰ ਕਿ ਮੈਂ ਨੰਬਰ ਵੀ ਲੈ ਪਾਈ ਅਤੇ ਮਤਲਬ ਕਿ ਆਪਣੇ ਪੇਰੈਂਟਸ ਨੂੰ ਖੁਸ਼ੀ ਵੀ ਇੰਨੀ ਦੇ ਪਾਈ ਕਿ ਮੇਰੇ ਨਾਈਨਟੀ ਏਟ ਪੁਆਇੰਟ ਫੋਰ ਆਏ। ਮੇਰੇ ਰਿਸ਼ਤੇਦਾਰ ਵਗੈਰਾ ਸਾਰੇ ਮਤਲਬ ਮੇਰੇ ਮੰਮਾ ਪਾਪਾ ਵੀ ਕਹਿੰਦੇ ਆ ਕਿ ਬਹੁਤ ਅੱਛੇ ਨੰਬਰ ਆਏ ਆ, ਸੋ ਮੈਨੂੰ ਬਹੁਤ ਖੁਸ਼ੀ।
ਸੋ ਬੱਚਿਆਂ ਦੀ ਖੁਸ਼ੀ, ਜੇ ਜਦੋਂ ਬੱਚੇ ਨੂੰ ਇਹ ਅਹਿਸਾਸ ਹੋ ਜਾਂਦਾ ਵੀ ਸਾਡੀ ਜਿਹੜੀ ਪ੍ਰਾਪਤੀ ਹੈ ਉਹਦੇ ਵਿੱਚ ਮਾਪਿਆਂ ਦੀ ਖੁਸ਼ੀ ਆ, ਸਾਡੇ ਨਗਰ ਦੀ ਪ੍ਰਾਪਤੀ ਜਿਹੜੀ ਆ ਉਹਦੇ ਵਿੱਚ ਖੁਸ਼ੀ ਜੁੜੀ ਹੋਈ ਹੈ, ਤਾਂ ਬੱਚੇ ਮਿਹਨਤ ਵਧੋ ਵਧੀ ਕਰਦੇ ਹੈਗੇ ਆ। ਤੇ ਜਿੱਥੇ ਮਾਪਿਆਂ ਦਾ ਯੋਗਦਾਨ ਬਹੁਤ ਵੱਡਾ ਹੈ, ਉੱਥੇ ਜਿਹੜੇ ਸਾਡੇ ਟੀਚਰ ਆ ਉਹ ਗੁਰੂ ਹੁੰਦੇ ਆ, ਉਹਨਾਂ ਦਾ ਯੋਗਦਾਨ ਵੀ ਬਹੁਤ ਵੱਡਾ ਆ। ਆਪਾਂ ਉਹ ਜ਼ਰੂਰ ਕਰਾਂਗੇ ਵੀ ਕਿਹੜੇ ਟੀਚਰ ਆ, ਕਿਹੜੇ ਸਕੂਲ ਦੇ ਵਿੱਚ।
ਮੈਂ ਡੀ ਏ ਵੀ ਫਿਲੌਰ ਤੋਂ ਟੈਂਥ ਕੀਤੀ ਆ, ਹੁਣ ਮੈਂ ਸ਼ਿਪਸ ਗੁਰਾਇਆ ਪੜ੍ਹਦੀ ਹਾਂ ਅਤੇ ਉੱਥੇ ਇੱਕ ਆਸ਼ਿਮਾ ਮੈਮ ਨਾਮ ਦੇ ਟੀਚਰ ਸੀਗੇ, ਉਹਨਾਂ ਨੇ ਮੈਨੂੰ ਮੈਥ ਕਰਾਇਆ ਅਤੇ ਐਂਡ ਮੂਮੈਂਟ ਤੱਕ ਉਹਨਾਂ ਨੇ ਵੀ ਮੇਰੀ ਬਹੁਤ ਹੈਲਪ ਕੀਤੀ। ਉਹਨਾਂ ਨੇ ਮੈਨੂੰ ਇੱਕ ਬੁੱਕ ਵੀ ਦਿੱਤੀ ਸੀਗੀ ਐਂਡ ਉਹ ਮੇਰੇ ਕੁਐਸਚਨਸ ਵੀ ਪ੍ਰੈਕਟਿਸ ਕਰਾਉਂਦੇ ਸੀ। ਉਸ ਪੇ ਪੇਪਰ ਤੋਂ ਇੱਕ ਦਿਨ ਪਹਿਲਾਂ ਵੀ ਉਹਨਾਂ ਦਾ ਮੈਨੂੰ ਕਾਲ ਆਇਆ ਸੀ, ਉਹਨਾਂ ਨੇ ਮੈਨੂੰ ਨਾ ਮੇਰੇ ਪੇਰੈਂਟਸ ਨਾਲ ਵੀ ਉਹਨਾਂ ਨੇ ਵੀ ਮੈਨੂੰ ਬਹੁਤ ਮੋਟੀਵੇਟ ਕੀਤਾ। ਸੋ ਉਹਨਾਂ ਦਾ ਵੀ ਬਹੁਤ ਯੋਗਦਾਨ ਸੀ, ਨਾਲ ਮੇਰੇ ਬਾਕੀ ਟੀਚਰਸ ਨੇ ਵੀ ਮੈਨੂੰ ਬਹੁਤ ਮੋਟੀਵੇਟ ਕੀਤਾ।
ਸੋ ਜਿੱਥੇ ਅਸੀਂ ਇਸ ਪਰਿਵਾਰ ਦੀ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਹਾਂ, ਉੱਥੇ ਉਹਨਾਂ ਅਧਿਆਪਕ ਸਾਹਿਬਾਨ ਦਾ, ਉਹਨਾਂ ਦਾ ਵੀ ਆਪਾਂ ਨਗਰ ਰੁੜਕਾ ਕਲਾਂ ਵੱਲੋਂ, ਇਸ ਪਰਿਵਾਰ ਵੱਲੋਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਉਹਨਾਂ ਨੇ ਜਿੱਥੇ ਮਿਹਨਤ ਕੀਤੀ, ਬੱਚੇ ਦਾ ਸਹਿਯੋਗ ਕੀਤਾ ਆ, ਪਰਿਵਾਰ ਦੀ ਮਿਹਨਤ, ਕਿਉਂਕਿ ਉਹਨਾਂ ਦਾ ਬੱਚਾ ਉਹਨਾਂ ਨੇ ਕਰਨੀ ਹੁੰਦੀ ਆ, ਪਰ ਜਿਹੜੇ ਟੀਚਰਾਂ ਦਾ ਯੋਗਦਾਨ ਹੈ ਉਹ ਵੀ ਭੁਲਾਇਆ ਨਹੀਂ ਜਾ ਸਕਦਾ। ਸਾਡੇ ਨਾਲ ਬੱਚੇ, ਬਹੁਤ ਬਹੁਤ ਤੁਹਾਨੂੰ ਵਧਾਈਆਂ ਇੱਕ ਵਾਰੀ, ਤੇ ਸਾਡੀਆਂ ਤੁਹਾਡੇ ਲਈ ਸ਼ੁਭ ਇੱਛਾਵਾਂ ਹੈ ਕਿ ਤੁਸੀਂ ਆਉਣ ਵਾਲੇ ਸਮੇਂ ਵਿੱਚ ਜਿੱਥੇ ਆਪਣੇ ਵਧੀਆ ਵਧੀਆ ਮੁਕਾਮਾਂ ਤੇ ਜਾਓ, ਹੋਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਪੜ੍ਹਾਈ ਕਰੋ, ਨਵੇਂ ਮੁਕਾਮ ਹਾਸਲ ਕਰੋ।
Thank you.
ਅ, ਤਿਵਾੜੀ ਸਾਹਿਬ ਸਾਡੇ ਨਾਲ ਨੇ। ਤਿਵਾੜੀ ਸਾਹਿਬ, ਅ, ਆਪਾਂ ਅਕਸਰ ਹੀ ਅ, ਨਗਰ ਰੁੜਕਾ ਕਲਾਂ ਦੇ ਕੋਈ ਦੁੱਖ ਦੀ ਸੁੱਖ ਦੀ ਖਬਰ ਹੁੰਦੀ ਹੈ, ਕੋਈ ਪ੍ਰਾਪਤੀ ਹੁੰਦੀ ਆ, ਅ, ਸਾਡਾ ਹਮੇਸ਼ਾ ਹੀ ਇਹ ਕੋਸ਼ਿਸ਼ ਹੈ ਕਿ ਆਪਾਂ ਜਿਹੜੀਆਂ ਪ੍ਰਾਪਤੀਆਂ ਜਿੱਥੇ ਨਗਰ ਦੇ ਵਿੱਚ ਵਸਦੇ ਹੋਰ ਲੋਕ ਹੈਗੇ ਉਹਨਾਂ ਨਾਲ ਸਾਂਝੀਆਂ ਕਰੀਏ, ਦੇਸ਼ਾਂ ਵਿਦੇਸ਼ਾਂ ਵਿੱਚ ਸਾਡੇ ਬੱਚੇ ਜਾਂ ਸਾਡੇ ਜਿਹੜੇ ਅ, ਸਾਥੀ ਗਏ ਹੈਗੇ, ਨਗਰ ਨਿਵਾਸੀ ਗਏ, ਉਹਨਾਂ ਨਾਲ ਸਾਂਝੀ ਕਰੀਏ। ਕੀ ਕਹੋਗੇ ਇਹ ਪ੍ਰਾਪਤੀ ਦੇ ਤੁਸੀਂ?
ਅਹ ਆਪਣੇ ਖਾਲਸਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮਾਸਟਰ ਰਜੇਸ਼ਵਰ ਮੈਨੀ ਤੇ ਉਹਨਾਂ ਦੇ ਮਦਰ, ਬੇਟੀ ਦੀ ਮਦਰ ਜਿਹੜੇ ਪੂਨਮ ਆ, ਉਹਨਾਂ ਨੂੰ ਇਹ ਅੱਜ ਦੇ ਇਸ ਸ਼ੁਭ ਮੌਕੇ ਤੇ, ਜਦੋਂ ਕਿ ਬੱਚੀ ਨੇ ਜਿੱਥੇ ਪਰਿਵਾਰ ਦਾ ਨਾਂ ਉੱਚਾ ਕੀਤਾ, ਉੱਥੇ ਸਾਡੇ ਪਿੰਡ ਦਾ ਨਾਂ, ਸਾਡੇ ਇਲਾਕੇ ਦਾ ਨਾਂ ਉੱਚਾ ਕੀਤਾ।
ਜੀ।
ਅਹ ਬੜੀ ਖੁਸ਼ੀ ਵਾਲੀ ਗੱਲ ਹੈ ਵੀ ਅਠਾਨਵੇਂ ਪੁਆਇੰਟ ਚਾਰ ਨੰਬਰ ਲੈਣੇ ਇਹ ਬਹੁਤ ਮਾਇਨੇ ਵਾਲੀ ਗੱਲ ਆ।
ਜੀ ਜੀ ਬਿਲਕੁਲ।
ਅਹ ਵੈਸੇ ਤਾਂ ਖਾਲਸਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਪਰਿਵਾਰ ਜਿਹੜਾ ਆ, ਇਹ ਪਹਿਲਾਂ ਤੋਂ ਵਧੀਆ ਪਰਿਵਾਰ ਸੀ।
ਜੀ।
ਮਾਸਟਰ ਰਜੇਸ਼ਵਰ ਜਿਹੜੇ ਆ, ਇਹ ਛੋਟੀ ਜਿਹੀ ਉਮਰ ਦੇ ਸੀਗੇ ਜਦੋਂ ਇਹਨਾਂ ਦੇ ਫਾਦਰ ਮਦਨ ਲਾਲ ਜੀ, ਜਿਹੜੇ ਕੱਪੜੇ ਦੇ ਵਪਾਰੀ ਸੀ, ਇਹਨਾਂ ਦਾ ਕੱਪੜੇ ਦਾ ਕਾਰੋਬਾਰ ਸੀਗਾ, ਉਹ ਸਦੀਵੀ ਵਿਛੋੜਾ ਦੇ ਗਏ।
ਜੀ। ਜੀ।
ਉਸ ਤੋਂ ਬਾਅਦ ਇਹਨਾਂ ਦੇ ਮਦਰ, ਔਰ ਨਾਲ ਮੈਂ ਉਹਨਾਂ ਦੀ ਵੀ ਗੱਲ ਕਰਨੀ ਚਾਹਾਂਗਾ, ਅਸ਼ੋਕ ਸਿਆਲ ਜੀ, ਜਿਹੜੇ ਜਿਨ੍ਹਾਂ ਨੂੰ ਸਾਰੇ ਮਾਮਾ ਜੀ ਸਾਡੇ, ਕਿ ਉਹ ਰਜੇਸ਼ਵਰ ਹੋਣੀ ਸਾਡੇ ਛੋਟੇ ਭਰਾਵਾਂ ਵਰਗੇ ਆ, ਉਹਨਾਂ ਦੇ ਮਾਮਾ ਜੀ ਸਾਡੇ ਵੀ ਮਾਮਾ ਜੀ ਆ।
ਜੀ। ਮਾਮਾ ਜੀ। ਜੀ। ਜੀ।
ਉਹਨਾਂ ਨੇ ਉਸ ਵੇਲੇ ਉਸ ਦੁੱਖ ਦੀ ਘੜੀ ਦੇ ਵਿੱਚ ਆਣ ਕੇ ਇਸ ਪਰਿਵਾਰ ਦੀ ਬਾਂਹ ਫੜੀ।
ਜੀ।
ਔਰ ਅ, ਮੈਂ ਸ਼ਾਬਾਸ਼ ਕਹੂੰਗਾ ਸਾਡੇ ਆਂਟੀ ਜੀ, ਔਰ ਉਹਨਾਂ ਨੇ ਵੀ ਉਹ ਛੋਟੀ ਅਵਸਥਾ ਦੇ ਵਿੱਚ ਹੀ ਅ, ਆਪਣੇ ਇਸ ਅ, ਜਿਹੜੇ ਟਾਈਮ ਦੇ ਵਿੱਚ ਰਹਿ ਕੇ ਵੀ ਆਪਣੇ ਬੱਚਿਆਂ ਨੂੰ ਵਧੀਆ ਪਰਵਰਿਸ਼ ਦਿੱਤੀ ਔਰ ਵਧੀਆ ਸੰਸਕਾਰ ਦਿੱਤੇ।
ਜੀ। ਜੀ।
ਅ, ਮਾਸਟਰ ਰਜੇਸ਼ਵਰ ਜੀ ਔਰ ਇਹਨੇ ਸਿਸਟਰ, ਇਹ ਵੀ ਬਹੁਤ ਇੰਟੈਲੀਜੈਂਟ ਸੀ ਆਪਣੇ ਟਾਈਮ ਦੇ ਵਿੱਚ। ਯਾਨੀ ਉਹ ਵੱਖਰੀ ਗੱਲ ਆ ਵੀ ਅ, ਉਦੋਂ ਇੰਨੇ ਸਾਧਨ ਨਹੀਂ ਸੀਗੇ ਜਿੰਨੇ ਮੰਨ ਲਓ ਹੁਣ ਹੈਗੇ ਆ, ਤੇ ਇਸ ਕਰਕੇ ਇਹਨਾਂ ਨੂੰ, ਇਸ ਬੱਚੀ ਨੂੰ ਪਰਿਵਾਰ ਚੋਂ, ਵਿਰਸੇ ਚੋਂ ਇਹ ਚੀਜ਼ ਮਿਲੀ ਆ ਵੀ ਸਾਰਾ ਮੈਨੀਆਂ ਦਾ ਪਰਿਵਾਰ ਕਾਫੀ ਇੰਟੈਲੀਜੈਂਟ ਆ।
ਹਾਂਜੀ। ਜੀ।
ਮੇਰੇ ਬਾਕੀ ਵੀ ਜਿਹੜੇ ਮੈਨੀ ਪਰਿਵਾਰ ਦੇ ਵਿੱਚ ਸ਼ਾਮ ਸੁੰਦਰ ਮੈਨੀ ਜਾਂ ਅ, ਬ੍ਰਹਮਦੱਤ ਮੈਨੀ ਜਾਂ ਦਵਿੰਦਰ ਮੈਨੀ, ਇਹਨਾਂ ਦੀਆਂ ਸਾਰੀਆਂ ਜਿਹੜੀ ਕੁਦਰਤੀ ਤੌਰ ਤੇ ਜਿਹੜੀਆਂ ਬੱਚੀਆਂ, ਵੈਸੇ ਤਾਂ ਬੇ- ਇਹਨਾਂ ਦੇ ਬੇਟੇ ਵੀ ਬੜੇ ਇੰਟੈਲੀਜੈਂਟ ਆ, ਪਰ ਉਹ ਬੱਚੀਆਂ ਵੀ ਸਾਰੀਆਂ ਜਿਹੜੀਆਂ ਮੇਰਾ ਖਿਆਲ ਮੈਥਮੈਟਿਕਸ 'ਚ ਐਮ ਏ ਦੇ ਵਿੱਚ ਚੰਗੇ ਨੰਬਰ ਲਏ ਆ।
ਜੀ। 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 ਜੀ।
ਔਰ ਇਹ ਕੁੜੀ ਨੇ ਵੀ ਉਸ ਉਹਨਾਂ ਲੀਹਾਂ ਤੇ ਤੁਰਨਾ, ਪ੍ਰਤਿਸ਼ਠਾ ਨੇ ਵੀ, ਕਿਉਂਕਿ ਜਿਹੜੀ ਜਿਹੜੀ ਚੀਜ਼ ਵਿਰਸੇ ਵਿੱਚ ਮਿਲੀ ਹੋਵੇ ਤੇ ਤੁਹਾਨੂੰ ਜੀਨਸ ਹੁੰਦੇ ਜਿੱਦਾਂ, ਉਹ ਬੰਦਾ ਵੀ ਉਸੇ ਪਾਸੇ ਤੁਰਦਾ।
ਜੀ। ਜੀ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਜੀ।
ਤੇ ਇਸ ਕਰਕੇ ਮੈਂ ਇਹਨਾਂ ਨੂੰ ਜਿੱਥੇ ਸ਼ੁਭਾ ਸ਼ਾਮਾਂ ਦਿੰਦਾ, ਉੱਥੇ ਨਾਲ ਇਸ ਬੱਚੀ ਲਈ ਵੀ ਕਾਮਨਾ ਕਰੂੰਗਾ ਵੀ ਇਹ ਬੱਚੀ, ਇਹ ਜਦੋਂ ਮੈਂ ਹੁਣੀ ਇਹਨਾਂ ਨਾਲ ਗੱਲ ਕੀਤੀ ਆ, ਜਦੋਂ ਮੁਬਾਰਕਾਂ ਦਿੱਤੀਆਂ ਤੇ ਵੀ ਬੇਟੇ ਤੇਰਾ ਆਉਣ ਵਾਲਾ ਟੀਚਾ ਕੀ ਆ, ਕਿਉਂਕਿ ਹਰ ਬੰਦਾ ਕਿਸੇ ਨਾ ਕਿਸੇ ਮੰਜ਼ਿਲ ਨੂੰ ਲੈ ਕੇ ਤੁਰਦਾ।
ਜੀ। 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 ਬਿਲਕੁਲ ਬਿਲਕੁਲ।
ਤੇ ਉਹਨੇ ਕਿਹਾ, ਅੰਕਲ ਮੈਂ ਡਾਕਟਰ ਬਣਨਾ ਚਾਹੁੰਦੀ ਆ।
ਜੀ।
ਔਰ ਮੈਂ ਉਹ ਪ੍ਰਮਾਤਮਾ ਦੇ ਕੋਲ ਇਹੀ ਅਰਦਾਸ ਕਰਾਂਗਾ ਵੀ ਜੋ ਇਹਦੇ ਮਨ ਦੀ ਭਾਵਨਾ ਹੈ, ਉਹਦੇ ਮੁਤਾਬਕ ਇਹ ਕੁੜੀ ਡਾਕਟਰ ਬਣ ਕੇ ਆਪਣੇ ਸਮਾਜ ਦੀ ਸੇਵਾ ਕਰੇ। ਜਿੱਦਾਂ ਦੇ ਇਹਨਾਂ ਦੇ ਫਾਦਰ ਨੇ ਇਹ ਇਹ ਕਿੱਤਾ ਚੁਣਿਆ ਜਿਹੜਾ ਟੀਚਰ ਆ, ਇਹ ਸਮਝ ਲਓ ਜੇ ਇੱਕ ਟੀਚਰ ਵਧੀਆ ਹੋਵੇ ਸਮਾਜ ਦੇ ਵਿੱਚ ਤੇ ਸਮਾਜ ਜਿਹੜਾ ਵਧੀਆ ਲੀਹਾਂ ਤੇ ਤੁਰਦਾ।
ਜੀ। ਜੀ।
ਇਸੇ ਤਰ੍ਹਾਂ ਇਹ ਵੀ ਇੱਕ ਬੜੀ ਵਧੀਆ ਸੇਵਾ ਇਹਦੇ ਫਾਦਰ ਨੇ ਚੁਣੀ ਆ। ਇਹ ਡਾਕਟਰ ਜਿਹੜੀ ਆ, ਇਹ ਵੀ ਮਨੁੱਖਤਾ ਦੀ ਸੇਵਾ ਦੇ ਵਾਸਤੇ ਬਹੁਤ ਵਧੀਆ ਮੈਂ ਕਹੂੰਗਾ ਪ੍ਰੋਫੈਸ਼ਨ ਆ। ਪਰਮਾਤਮਾ ਕਰੇ ਇਹ ਕੁੜੀ ਡਾਕਟਰ ਬਣ ਕੇ ਜਿਸ ਤਰ੍ਹਾਂ ਹੁਣ ਇਹਨੇ ਆਪਣੇ ਇਲਾਕੇ ਦਾ, ਆਪਣੇ ਪਿੰਡ ਦਾ ਨਾਂ ਉੱਚਾ ਕੀਤਾ ਤੇ ਇਸੇ ਤਰ੍ਹਾਂ ਡਾਕਟਰ ਬਣ ਕੇ ਵੀ ਅਸੀਂ ਮਾਣ ਮਹਿਸੂਸ ਕਰਾਂਗੇ ਕਿ ਇਹ ਬੱਚੀ ਜਿਹੜੀ ਆ ਹੋਰ ਆਪਣੀਆਂ ਬੁਲੰਦੀਆਂ ਵੱਲ ਨੂੰ ਜਾਵੇ, ਖੂਬ ਤਰੱਕੀਆਂ ਕਰੇ, ਇਹ ਸਾਡੀ ਦੁਆ ਹੈ ਦਿਲ ਤੋਂ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਵਿਸ਼ਵਮਿੱਤਰ ਤਿਵਾੜੀ ਜੀ, ਜਿੱਥੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ, ਸ਼ੁਭ ਇੱਛਾਵਾਂ ਦਿੱਤੀਆਂ ਬੱਚੀ ਦੇ ਭਵਿੱਖ ਵਾਸਤੇ, ਉੱਥੇ ਅ, ਰੁੜਕਾ ਕਲਾਂ ਦਾ ਇੱਕ ਮੈਣੀ ਪਰਿਵਾਰ, ਇੱਕ ਜਿਹੜੇ ਇਹ ਪਰਿਵਾਰ ਹੈ, ਬਹੁਤ ਵੱਡੀ ਵਡਮੁੱਲੀ ਜਾਣਕਾਰੀ ਸਾਡੇ ਨਾਲ ਉਹਨਾਂ ਨੇ ਸਾਂਝੀ ਕੀਤੀ ਆ ਵੀ ਜਿਹੜੇ ਮੈਣੀ ਪਰਿਵਾਰ ਆ, ਉਹਨਾਂ ਦੇ ਜਿੱਥੇ ਬੱਚੇ ਦਾ ਲਾਇਕ ਹੈਗੇ, ਪਰ ਜਿਹੜੇ ਖਾਸ ਕਰਕੇ ਜਿਹੜੀ ਧੀਆਂ ਆ। ਤੇ ਨਗਰ ਰੁੜਕਾ ਕਲਾਂ ਦੀ ਮੈਂ ਗੱਲ ਕਰਦੇ ਆ, ਸਦਾ ਹੀ ਸਾਡਾ ਤਾਂ ਇਹ ਆ ਵੀ ਅ, ਰੁੜਕਾ ਕਲਾਂ ਦੇ ਵਿੱਚ ਜਿਹੜੇ ਵਿਤਕਰੇ ਆ ਉਹ ਨਹੀਂ ਮਿਲਦੇ, ਚਾਹੇ ਜਾਤੀ ਤੌਰ ਤੇ ਆ, ਧਾਰਮਿਕ ਤੌਰ ਤੇ ਆ, ਰੰਗ ਨਸਲ, ਇਹੋ ਜਿਹੇ ਵਿਤਕਰਿਆਂ ਸਾਡੇ ਨਗਰ ਦੇ ਵਿੱਚ ਇਹ ਖਾਸੀਅਤ ਆ ਵੀ ਇਹ ਜਿਹੜਾ ਮੈਣੀ ਪਰਿਵਾਰ ਆ, ਮੇਰੇ ਵੀ ਹੁਣ ਇਹ ਜ਼ਿਹਨ ਵਿੱਚ ਇਹ ਚੀਜ਼ ਆਈ ਆ ਵੀ ਇਸ ਪਰਿਵਾਰ ਦੀਆਂ ਬੱਚਿਆਂ ਨੇ ਖਾਸ ਕਰਕੇ ਅ, ਵਿੱਦਿਆ ਦੇ ਖੇਤਰ ਵਿੱਚ, ਖਾਸ ਕਰਕੇ ਮੈਥਮੈਟਿਕਸ, ਇਕਨੋਮਿਕਸ ਦੇ ਵਿੱਚ, ਇਹਨਾਂ ਚੀਜ਼ਾਂ ਦੇ ਵਿੱਚ ਜਿਹੜੀ ਇਸ ਇਹ ਜਿਹੜੇ ਮੈਣੀ ਪਰਿਵਾਰ ਆ, ਅ, ਇਹਨਾਂ ਬੱਚਿਆਂ ਦਾ ਜਿਹੜਾ ਰੋਲ ਆ ਜਾਂ ਜਿਹੜੀ ਪੜ੍ਹਾਈ ਆ, ਉਹ ਅ, ਵਾਕਈ ਜਿਹੜੀ ਆ ਆਪਾਂ ਕਹਿੰਦੇ ਸਲਾਹੁਣਯੋਗ ਹੈਗੀ ਆ। ਤੇ ਸਾਡੀਆਂ ਇਹ ਸ਼ੁਭ ਇੱਛਾਵਾਂ ਇਸੇ ਪਰਿਵਾਰ ਦੇ ਨਾਲ ਨਾਲ ਵੀ ਆ ਵੀ ਇਹਨਾਂ ਦੇ ਬੱਚੇ, ਇੱਕ ਵਿੱਕੀ ਆ ਤੇ ਦੂਸਰਾ ਕੀ ਨਾਮ ਮੁੰਡੇ ਦਾ ਆਪਣੇ ਤੱਕ ਦਾ?
ਪ੍ਰਵੇਸ਼।
ਪਰਵੇਸ਼ ਪਰਵੇਸ਼ ਔਰ ਅ, ਵਿੱਕੀ, ਇਹ ਵੀ ਪਰਿਵਾਰ ਦੇ ਜਿਹੜੇ ਬੜੇ ਹੋਣਹਾਰ ਜਿਹੜੇ ਨੌਜਵਾਨ ਹੈਗੇ ਆ।
ਇਹਨਾਂ ਦਾ ਬੇਟਾ ਲਕਸ਼।
ਤੇ ਲਕਸ਼ ਹੈ ਇਹਨਾਂ ਦਾ ਛੋਟਾ ਬੱਚਾ ਰਜੀਵ ਮੈਣੀ ਉਹਨਾਂ ਦਾ। ਤੇ ਇਹ ਸਮੂਹ ਸਮੂਹ ਪਰਿਵਾਰ ਔਰ ਸਮੂਹ ਰੁੜਕਾ ਵਾਲੇ ਜਿਹੜੇ ਮੈਣੀ ਪਰਿਵਾਰ ਆ, ਅ, ਉਹਨਾਂ ਦੀਆਂ ਬੱਚਿਆਂ ਦੀਆਂ ਜਿਹੜੀਆਂ ਪ੍ਰਾਪਤੀਆਂ, ਉਹਨਾਂ ਸਾਰਿਆਂ ਤੇ ਸਾਨੂੰ ਮਾਣ ਆ ਤੇ ਅਸੀਂ ਸਭ ਇੱਛਾਵਾਂ ਇਹੀ ਭੇਟ ਕਰਦੇ ਹਾਂ, ਆਉਣ ਵਾਲੇ ਸਮੇਂ ਵਿੱਚ ਇਹ ਬੱਚੇ ਅ, ਹੋਰ ਬੁਲੰਦੀਆਂ ਤੇ ਜਾਣ, ਆਪਣਾ ਔਰ ਆਪ- ਸਾਡੇ ਨਗਰ ਦਾ ਜਿਹੜਾ ਨਾਂ ਇਸੇ ਤਰ੍ਹਾਂ ਰੋਸ਼ਨ ਕਰਦੇ ਰਹਿਣ। ਇਹਨਾਂ ਸ਼ੁਭ ਇੱਛਾਵਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।